ਭਗਵੰਤ ਮਾਨ ਜੀ ਖੋਲ ਦਿਓ ਫੀਮ ਡੋਡੇ, ਭਗਵੰਤ ਮਾਨ ਜੀ ਖੋਲ ਦਿਓ ਫੀਮ ਡੋਡੇ, ਭਗਵੰਤ ਮਾਨ
ਇਹ ਤਸਵੀਰਾਂ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੀਆਂ ਨੇ, ਜਿੱਥੇ ਸਮਾਜ ਸੇਵੀ ਅਤੇ ਅਕਾਲੀ ਦਲ ਆਗੂ ਟੀਟੂ ਬਾਣੀਆ ਦੇ ਵੱਲੋਂ ਵੱਖਰੇ ਢੰਗ ਦੇ ਨਾਲ ਰੋਸ ਜ਼ਾਹਰ ਕੀਤਾ ਗਿਆ। ਟੀਟੂ ਬਾਣੀਆ ਨੇ ਜਿੱਥੇ ਭੰਗੜਾ ਪਾ ਕੇ ਸਰਕਾਰ ਨੂੰ ਅਪੀਲ ਕੀਤੀ ਹੈ, ਉੱਥੇ ਹੀ ਉਹ ਤਮਾਮ ਮੁੱਦਿਆਂ ਨੂੰ ਲੈ ਕੇ ਵੀ ਸਰਕਾਰ ਨੂੰ ਘੇਰਦੇ ਨਜ਼ਰ ਆਏ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਮਾਜ ਸੇਵੀ ਅਤੇ ਅਕਾਲੀ ਆਗੂ ਟੀਟੂ ਬਾਣੀਆ ਨੇ ਕਿਹਾ ਹੈ ਕਿ ਜਿੱਥੇ ਲਗਾਤਾਰ ਖਸਖਸ ਦੀ ਖੇਤੀ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਹੈ, ਤਾਂ ਉੱਥੇ ਹੀ ਉਹਨਾਂ ਕਿਹਾ ਹੈ ਕਿ Punjab ਵਿੱਚ ਵੱਧ ਰਹੇ ਨਸ਼ੇ ਨੂੰ ਲੈ ਕੇ ਵੀ ਖਸਖਸ ਦੀ ਖੇਤੀ ਕਰਨਾ ਬਹੁਤ ਜ਼ਰੂਰੀ ਹੈ।
ਲੋਕ ਕਹਿੰਦੇ ਸੀਗੇ ਵੀ ਨੱਚ ਨੱਚ ਕੇ ਰੱਬ ਆਪਾਂ ਮਨਾ ਲੈਂਦੇ ਆ। ਅੱਜ ਅਸੀਂ ਭਗਵੰਤ ਮਾਨ ਨੂੰ ਮਨਾਉਣ ਆਏ ਆ ਵੀ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਜਾ ਰਿਹਾ ਵਾ, ਉਹਨਾਂ ਨੂੰ ਬਾਹਰ ਕੱਢਣ ਦੀ ਖਾਤਰ ਤੇ ਇੱਕੋ ਇੱਕ ਰਸਤਾ ਵਾ ਉਹਦਾ ਕਰਾਂ ਤੇ ਵੀ ਡੋਡੇ ਫੀਮ ਦੇ ਠੇਕੇ ਖੋਲ੍ਹੇ ਜਾਣ, ਕਿਉਂਕਿ ਸਾਡਾ ਨੌਜਵਾਨ ਪਹਿਲਾਂ ਚਿੱਟੇ ਨਸ਼ੇ ਵੱਲ ਨਹੀਂ ਲੱਗ ਗਿਆ, ਫਿਰ ਮੈਡੀਕਲ ਗੋਲੀਆਂ ਖਾਣ ਲੱਗ ਗਿਆ, ਫਿਰ ਜੀਭ ਤੇ ਰੱਖਣ ਵਾਲੀ ਗੋਲੀ ਖਾਣ ਲੱਗ ਗਿਆ, ਫਿਰ ਉਹਨੂੰ ਨਸ਼ਾ ਛੁਡਾਊ ਕੇਂਦਰ ਲੈ ਕੇ ਗਏ, ਜਿਹੜੇ ਉੱਥੋਂ ਗੋਲੀਆਂ ਮਿਲਦੀਆਂ ਨੇ ਉਹ ਵੀ ਨਸ਼ੇ ਦਾ ਕੰਮ ਕਰਦੀਆਂ ਨੇ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਸਿਆਸਤ ਨਾ ਕਰੋ। ਜਦੋਂ ਅਕਾਲੀ ਸਰਕਾਰ ਸੀਗੀ, Congress ਵਾਲੇ ਵਿਹਲੇ ਬੈਠੇ ਗਿਣੀ ਜਾਂਦੇ ਸੀ ਵੀ ਇੰਨੀਆਂ ਮੌਤਾਂ ਹੋ ਗਈਆਂ। ਜਦੋਂ Congress ਦੀ ਸਰਕਾਰ ਸੀਗੀ, ਉਦੋਂ Aam Aadmi Party ਵਾਲੇ ਗਿਣੀ ਜਾਂਦੇ ਸੀਗੇ। ਅਸੀਂ ਕਹਿੰਦੇ ਆ ਵੀ ਇਹਦਾ ਹੱਲ ਇੱਕੋ ਇੱਕ ਆ, ਖਸਖਸ ਦੀ ਖੇਤੀ ਤੇ ਡੋਡੇ ਫੀਮ ਖੋਲ੍ਹੋ, ਇਹਦੇ ਨਾਲ ਪਾਣੀ ਵੀ ਬਚੂਗਾ, ਸਾਡੀ ਕਿਸਾਨੀ ਵੀ ਬਚੂਗੀ ਕਿਰਾ। ਕਿਉਂਕਿ ਸਾਡੇ ਭਗਵੰਤ ਮਾਨ ਜੀ ਕਹਿੰਦੇ ਆ ਕਿ 1 ਕਿਲੋ ਝੋਨੇ ਤੇ 3800 ਲੀਟਰ ਪਾਣੀ ਲੱਗਦਾ, ਕਿੰਨਾ ਪਾਣੀ ਬਰਬਾਦ ਹੁੰਦਾ, ਆਪਾਂ ਉਹ ਚੌਲ ਖਾਂਦੇ ਵੀ ਹੈ ਨਹੀਂ। ਇਸ ਕਰਕੇ ਉਹਨਾਂ ਨੂੰ ਮੁਸੀਬਤਾਂ ਦਾ ਪਤਾ ਵਾ ਕਰਾ। ਸਾਡਾ ਕਿਸਾਨ ਆ ਬਰਬਾਦ ਹੋ ਜਾਂਦਾ ਵਾ, ਕਰਜ਼ੇ ਚੜ੍ਹੇ ਹੋਏ ਆ, ਖੁਦਕੁਸ਼ੀਆਂ ਕਰਦਾ ਵਾ। ਅੱਜ ਅਸੀਂ ਉਹਨਾਂ ਨੂੰ ਬਚਾਉਣ ਦੀ ਖਾਤਰ ਵੀ ਕਿਸਾਨੀ ਨੂੰ ਇੰਨਾ ਮਜ਼ਬੂਤ ਕਰ ਦਿਓ ਵੀ ਉਹ ਜੇ ਇੱਕ ਦੀ ਫਸਲ ਤਬਾਹ ਵੀ ਹੋ ਗਈ, ਕੋਈ ਫਰਕ ਨਾ ਪਵੇ ਉਹਨੂੰ। ਕਹਿੰਦਾ ਜੇ ਚੰਡੀਗੜ੍ਹ ਢਹਿ ਜੂ, ਪਿੰਡਾਂ ਵਰਗਾ ਤਾਂ ਰਹਿ ਜੂ, ਜੇ ਪਿੰਡ ਹੀ ਢਹਿ ਜੂ ਤੇ ਮਗਰ ਕੀ ਰਹਿ ਜੂ? ਕਿਸਾਨ ਤਾਂ ਪਿੰਡ ਬਣੇ ਹੋਏ ਆ, ਢਹਿ ਜਾਂਦੇ ਮਗਰ ਕੁਛ ਰਹਿੰਦਾ ਨਹੀਂ ਕਿਰਾ। ਤੇ ਲੋਕ ਸਾਡੇ ਵਿਦੇਸ਼ਾਂ 'ਚ ਜਾ ਰਹੇ ਆ, ਮਜ਼ਦੂਰ ਮਿਲਦੇ ਨਹੀਂ ਕਿਰਾ। ਅਪੀਲ ਹੀ ਕਰਨਾ ਹੈ ਜੀ, ਚੇਤੀ ਕਰਾਉਣਾ ਹੈ ਵੀ ਆ ਪਹਿਲ ਦੇ ਆਧਾਰ 'ਤੇ ਕੰਮ ਕਰੋ। ਅਸੀਂ ਕੋਈ ਵਿਰੋਧ ਨਹੀਂ ਕਰਨਾ ਹੈ, 10 ਦਿਨਾਂ 'ਚ ਕੀ ਵਿਰੋਧ ਕਰਨਾ ਵਾ, ਅਸੀਂ ਅਪੀਲ ਕਰਨਾ ਹੈ। ਅਪੀਲ ਤਾਂ ਆਪਾਂ ਪਹਿਲੇ ਦਿਨ ਤੋਂ ਕਰ ਸਕਦੇ ਹਾਂ।
ਪਰ ਡੀਸੀ ਦਫ਼ਤਰ ਹੀ ਕਿਉਂ ਭੰਗੜੇ ਪਾਏ ਜਾਂਦੇ ਨੇ?
ਬਾ ਇੱਥੇ ਇਹ ਸਾਡਾ ਤਾਂ ਆਹੀ ਆ ਜੀ, ਇੱਕ ਅੰਗ ਆ ਸਰਕਾਰ ਦਾ ਅੰਗ ਆ।
ਕੋਈ ਸਰਕਾਰ ਦੇ
ਤਾਂ ਨਹੀਂ ਜੀ, ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦੇ ਰਹੇ ਹਾਂ ਵੀਰ, ਮੰਗ ਪੱਤਰ ਵੀ ਅਸੀਂ ਦੇ ਰਹੇ ਹਾਂ ਤਾਂ ਧਰਨਾ ਵੀ ਇੱਥੇ ਸਾਡਾ ਤਾਂ।
ਆਸ ਹੈਗੀ ਭਗਵੰਤ ਮਾਨ ਮੰਨੂਗਾ?
ਪੂਰੀ ਆਸ ਹੈ ਜੀ, ਭਗਤ ਸਿੰਘ ਦੀ ਸੋਚ ਲੈ ਕੇ ਆਏ ਆ ਆਹ ਬੰਦੇ, ਸਾਨੂੰ ਪੂਰੀ ਆਸ ਹੈਗੀ ਆ, ਕਿਉਂਕਿ ਇੱਕ ਡੋਡੇ ਖਾਣ ਵਾਲਾ ਜੇਲ੍ਹਾਂ 'ਚ ਬੈਠਾ, ਜਿਹੜੇ ਬੂਟੇ ਬੀਜਦੇ 500 ਜੇਲ੍ਹਾਂ 'ਚ ਬੈਠਾ, ਸਾਨੂੰ ਪੂਰੀ ਆਸ ਹੈਗੀ ਜੀ ਭਗਵੰਤ ਮਾਨ ਤੇ।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।